ਤੇ ਹੁਣ ਮੇਰੀਆਂ ਭੈਣਾਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ।
ਕੀ ਨਾਮ ਹੈ ਜੀ?
ਅ, ਆਸ਼ਾ ਵਰਕਰ ਅਤੇ ਆਸ਼ਾ ਫੈਸਿਲਿਟੇਟਰ ਸਾਂਝਾ ਮੋਰਚਾ ਪੰਜਾਬ ਪੰਜਾਬ ਤੋਂ ਅਸੀਂ, ਮੈਂ ਕਨਵੀਨਰ ਸੁ ਅਮਰਜੀਤ ਅਮਰ ਅਮਰਜੀਤ ਕੌਰ ਰਣ ਸਿੰਘ ਵਾਲਾ।
ਕੀ ਨਾਮ ਹੈ ਤੁਹਾਡਾ?
ਅੱਜ ਸਾਨੂੰ ਇਹ ਜਿਹੜੀ ਸਰਕਾਰ ਨੇ ਸਾਡੇ ਤੇ ਅਠਵੰਜਾ ਸਾਲ ਦੀ ਪਾਲਿਸੀ ਤਿਆਰ ਕੀਤੀ ਵੀ ਜਿਹੜੀ ਆਸ਼ਾ ਵਰਕਰ ਆ, ਉਹ ਸਿਰਫ ਅਠਵੰਜਾ ਸਾਲ ਤੱਕ ਸਿਹਤ ਮਹਿਕਮੇ ਵਿੱਚ ਕੰਮ ਕਰੇਗੀ। ਅਸੀਂ ਇਸ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਿਸ ਸਮੇਂ ਸਾਡੀ ਭਰਤੀ ਕੀਤੀ ਸੀ, ਉਸ ਸਮੇਂ ਸਾਡੇ ਤੇ ਕੋਈ ਉਮਰ ਹੱਦ ਦੀ ਪਾਲਿਸੀ ਨਹੀਂ ਸੀ ਤਿਆਰ ਕੀਤੀ ਇਹਨਾਂ। ਤੇ ਸਰਕਾਰ ਨੂੰ ਪੁੱਛਦੇ ਹਾਂ ਵੀ ਸਾਡੀਆਂ ਸੋਲਾਂ ਸਾਲ ਭੈਣਾਂ ਤੋਂ ਕੰਮ ਲੈ ਕੇ ਤੇ ਅੱਜ ਉਹਨਾਂ ਭੈਣਾਂ ਨੂੰ ਖਾਲੀ ਹੱਥ ਘਰੇ ਤੋਰਿਆ ਜਾ ਰਿਹਾ। ਇਸ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਨੇ ਆ ਵੀ ਜਿਹੜੀਆਂ ਸਾਡੀਆਂ ਆਸ਼ਾ ਵਰਕਰ ਭੈਣਾਂ ਅਠਵੰਜਾ ਤੋਂ ਪਲੱਸ ਹੋ ਗਈਆਂ, ਅਸੀਂ ਉਹਨਾਂ ਨੂੰ ਖਾਲੀ ਹੱਥ ਘਰ ਨਹੀਂ ਜਾਣ ਦਿਆਂਗੇ, ਕਿਉਂਕਿ ਉਹਨਾਂ ਨੇ ਸੋਲਾਂ ਸਾਲ ਮਹਿਕਮੇ ਦੇ ਵਿੱਚ ਕੰਮ ਕੀਤਾ, ਜਦ ਕਿ ਮਹਿਕਮੇ ਦੇ ਹਰ ਪੱਖੋਂ ਮਹਿਕਮੇ ਨੂੰ ਉੱਚਾ ਚੱਕਿਆ, ਚਾਹੇ ਉਹ ਜੱਚਾ ਦੱਤਾ ਦੀ ਮੌਤ ਦਰ ਘਟਾਣੀ ਹੋਵੇ, ਚਾਹੇ ਲਿੰਗ ਅਨੁਪਾਤ ਦਾ ਵੱਡਾ ਫਰਕ ਹੋਵੇ, ਚਾਹੇ ਕਰੋਨਾ ਮਹਾਮਾਰੀ ਵਰਗੀ ਬਿਮਾਰੀ ਨੂੰ ਢਾਹ ਲਾਉਣੀ ਹੋਵੇ। ਤੇ ਸਾਡੀਆਂ ਭੈਣਾਂ ਨੂੰ ਸਨਮਾਨਿਤ ਕਰਕੇ ਇੱਕ ਆਸ਼ਾ ਵਰਕਰ ਦੀ ਰੀੜ੍ਹ ਦੀ ਹੱਡੀ ਕਹਿਣ ਵਾਲੀ ਸਰਕਾਰ ਨੂੰ ਅਸੀਂ ਅੱਜ ਪੁੱਛਦੇ ਹਾਂ ਵੀ ਅੱਜ ਇਹ ਪਾਲਿਸੀ ਸਾਡੀਆਂ ਭੈਣਾਂ ਤੇ ਕਿਵੇਂ ਲਾਗੂ ਹੋ ਰਹੀ ਹੈ, ਜਦ ਕਿ ਜਦ ਸਰਕਾਰ ਨੇ ਇੱਕ ਆਸ਼ਾ ਵਰਕਰ ਭਰਤੀ ਕੀਤੀ ਸੀ ਤਾਂ ਇੱਕ ਗਾਈਡਲਾਈਨ ਤਿਆਰ ਹੋਈ ਸੀ, ਉਹਦੇ ਵਿੱਚ ਲਿਖਿਆ ਗਿਆ ਸੀ ਆਸ਼ਾ ਵਰਕਰ ਜਿਹੜੀ ਭੈਣ ਆ ਉਹ ਗਰਾਊਂਡ ਲੈਵਲ ਤੋਂ ਪਿੰਡਾਂ ਦੇ ਵਿੱਚ ਕੰਮ ਕਰੂਗੀ ਤੇ ਉਹ ਕੀ ਕੰਮ ਕਰੂਗੀ? ਉਹ ਇੱਕ ਸਮਾਜ ਸੇਵੀ ਬੀਬੀ ਹੋਊਗੀ, ਸਮਾਜ ਦੀ ਸੇਵਾ ਕਰੂਗੀ ਤੇ ਉਸਦਾ ਨਾਮ ਕੀ ਹੋਊਗਾ? ਸਵੈ ਇੱਛਕ। ਆਪਣੀ ਇੱਛਾ ਅਨੁਸਾਰ ਜਿੰਨੀ ਦੇਰ ਉਹਦੀ ਉਮਰ ਹੋ ਉਮਰ ਕੰਮ ਕਰਨ ਦੇ ਹੋਊਗੀ ਯੋਗ, ਓਨੀ ਦੇਰ ਕੰਮ ਕਰੂਗੀ। ਤੇ ਸਰਕਾਰ ਦੀ ਅਸੀਂ ਨਿੰਦਿਆ ਕਰਦੇ ਵੀ ਜਿਹੜੀ ਸਾਡੇ
ਚੋਣ ਜਾਬਤਾ ਲੱਗਿਆ ਹੋਇਆ, ਤੁਸੀਂ ਧਰਨਾ ਲਾਇਆ ਹੋਇਆ, ਕਿੰਨਾ ਕੁ ਸਹੀ ਹੈ?
ਚੋਣ ਜਾਬਤੇ ਦੇ ਵਿੱਚ ਇੱਕ ਪਾਸੇ ਚੋਣ ਜਾਬਤਾ ਕਹਿੰਦਾ ਵੀ ਕਾਨੂੰਨ ਲਾਗੂ ਆ ਚੋਣ ਜਾਬਤੇ ਦੇ ਵਿੱਚ ਰੋਸ ਪ੍ਰਦਰਸ਼ਨ ਵਾਲਿਆਂ ਤੇ, ਤੇ ਅਸੀਂ ਇਸ ਸਰਕਾਰ ਨੂੰ ਪੁੱਛਦੇ ਆ, ਚੋਣ ਜਾਬਤੇ ਦੇ ਵਿੱਚ ਹੀ ਸਾਡੀਆਂ ਅਠਵੰਜਾ ਤੋਂ ਪਲੱਸ ਭੈਣਾਂ ਦੇ ਸੇਵਾ ਮੁਕਤੀ ਦੀਆਂ ਚਿੱਠੀਆਂ ਤਿਆਰ ਕਰਕੇ ਤੇ ਉਹਨਾਂ ਨੂੰ ਘਰੇ ਭੇਜਿਆ ਜਾ ਰਿਹਾ। ਆਪਣੇ ਵੱਲੋਂ ਸਿਹਤ ਮਹਿਕਮੇ ਦੇ ਅਧਿਕਾਰੀਆਂ ਤੋਂ ਰਿਟਾਇਰਮੈਂਟ ਪਾਰਟੀਆਂ ਦਿੱਤੀਆਂ ਜਾ ਰਹੀਆਂ ਕਿ ਉੱਥੇ ਚੋਣ ਜਾਬਤਾ ਲਾਗੂ ਨਹੀਂ ਹੈਗਾ, ਸਾਡੇ ਲਈ ਚੋਣ ਜਾਬਤਾ ਲਾਗੂ ਆ। ਅਸੀਂ ਚੋਣ ਜਾਬਤੇ ਤੋਂ ਡਰਨ ਵਾਲੇ, ਅਸੀਂ ਇਸ ਪਾਲਿਸੀ ਨੂੰ ਰੱਦ ਕਰਾਵਾਂਗੇ। ਇਸ ਪਾਲਿਸੀ ਦੇ ਵਿੱਚ ਸਾਡੀਆਂ ਚਾਰ ਡਿਮਾਂਡ ਆ। ਜੇਕਰ ਸਾਨੂੰ ਅਠਵੰਜਾ ਤੇ ਹੀ ਘਰ ਤੋਰਨਾ ਤਾਂ ਅਸੀਂ ਇਸ ਪਾਲਿਸੀ ਨੂੰ ਇਗਨੋਰ ਨਹੀਂ ਮਾਰਦੇ। ਸਾਡੀਆਂ ਭੈਣਾਂ ਨੂੰ ਜਾਣ ਲਈ ਘੱਟੋ ਘੱਟ ਗ੍ਰੈਜੂਟੀ ਪੰਜ ਲੱਖ ਰੁਪਇਆ ਦਿੱਤਾ ਜਾਵੇ, ਸਾਡੇ ਕੀਤੇ ਹੋਏ ਕੰਮ ਦੇ ਵਿੱਚੋਂ ਦਸ ਹਜ਼ਾਰ ਰੁਪਇਆ ਪੈਨਸ਼ਨ ਦਿੱਤੀ ਜਾਵੇ।
ਅਗਲਾ ਸਟੈਪ ਕੀ ਹੋਊਗਾ ਤੁਹਾਡਾ?
ਅਗਲਾ ਸਟੈਪ ਹੋਊਗਾ ਸਾਡਾ, ਜੇਕਰ ਅੱਜ ਸਾਨੂੰ ਸਿਹਤ ਮੰਤਰੀ ਦੇ ਨਾਲ ਮੀਟਿੰਗ ਨਾ ਕਰਾਈ ਗਈ ਤਾਂ ਸਾਡੀ ਆਰ ਪਾਰ ਦੀ ਲੜਾਈ ਹੋਏਗੀ। ਆਰ ਪਾਰ ਦੀ ਲੜਾਈ ਦੇ ਵਿੱਚ ਓਨੀ ਦੇਰ ਸਾਡੀ ਰੂਪਰੇਖਾ ਪੈਂਡਿੰਗ ਪਈ ਆ। ਜੇਕਰ ਮੰਤਰੀ ਸਾਹਿਬ ਨਹੀਂ ਮਿਲਦੇ ਤੇ ਉਸ ਤੋਂ ਬਾਅਦ 'ਚ ਅਸੀਂ ਇਸੇ ਤਰ੍ਹਾਂ ਹੀ ਚੈਨਲ ਤੇ ਆਰ ਪਾਰ ਦੀ ਲੜਾਈ ਦਾ ਅਗਲਾ ਐਕਸ਼ਨ ਅੱਜ ਹੀ ਐਲਾਨ ਕਰਕੇ ਜਾਵਾਂਗੇ ਜੀ।
ਕੀ ਨਾਮ ਹੈ ਜੀ?
ਮੈਂ ਮਨਦੀਪ ਕੌਰ।
ਜਿਹੜੀ ਅੱਜ ਮੰਗਾਂ ਦੱਸੋ, ਲਾਇਆ, ਮੰਗਾਂ ਕੀ ਹੈ?
ਹਾਂਜੀ, ਜਿਹੜੀ ਅੱਜ ਸਾਡੀ ਮਾਸ ਡੈਪੂਟੇਸ਼ਨ ਅਸੀਂ ਮਿਲਣ ਆਏ ਆ, ਜੋ ਸਾਡੀ ਮੰਗ ਆ, ਗਿਆਰਾਂ ਮਾਰਚ ਨੂੰ ਸਿਹਤ ਮੰਤਰੀ ਵੱਲੋਂ, ਡਾਇਰੈਕਟਰ ਵੱਲੋਂ ਇੱਕ ਲੈਟਰ ਜਾਰੀ ਹੋਈ ਆ ਕਿ ਜਿਹੜੀਆਂ ਭੈਣਾਂ ਦੀ ਉਮਰ ਅਠਵੰਜਾ ਸਾਲ ਤੋਂ ਉੱਪਰ ਹੋ ਗਈ, ਉਹਨਾਂ ਨੂੰ ਨੌਕਰੀ ਤੋਂ ਫਰਕ ਕੀਤਾ ਜਾਊਗਾ। ਅਸੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਆ ਕਿ ਜਿਹੜੇ ਸੋਲਾਂ ਸਾਲ ਹੋ ਗਏ ਭੈਣਾਂ ਨੂੰ, ਆਸ਼ਾ ਵਰਕਰ ਤੇ ਫੈਸਿਲਿਟੇਟਰ ਭੈਣਾਂ ਨੂੰ ਕੰਮ ਕਰਦਿਆਂ ਨੂੰ, ਬਾਕੀ ਮੁਲਾਜ਼ਮਾਂ ਵਾਂਗੂ ਇਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਵੇ ਤੇ ਜਿਹੜੀ ਅਠਵੰਜਾ ਸਾਲ ਤੋਂ ਉਮਰ ਵਧਾ ਕੇ ਪੈਂਹਠ ਸਾਲ ਕੀਤੀ ਜਾਵੇ ਤੇ ਪੰਜ ਲੱਖ ਦੀ ਰਿਟਾਇਰਮੈਂਟ ਸਮੇਂ ਪੰਜ ਲੱਖ ਦੀ ਗ੍ਰੈਚੁਇਟੀ ਦਿੱਤੀ ਜਾਵੇ ਤੇ ਜਿਹੜੀ ਬਾਕੀ ਮੁਲਾਜ਼ਮਾਂ ਵਾਂਗੂ ਦਸ ਹਜ਼ਾਰ ਰੁਪਈਆ ਪੈਨਸ਼ਨ ਦਿੱਤੀ ਜਾਵੇ। ਤੇ ਜਿਹੜੀ ਸਾਡੀ ਚੌਥੀ ਮੰਗ ਆ ਕਿ ਨੌਕਰੀ ਫਰਕ ਹੋਣ ਤੋਂ ਬਾਅਦ ਆਸ਼ਾ ਵਰਕਰ ਦੇ ਪਰਿਵਾਰ ਚੋਂ ਹੀ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ।
ਡਾਕਟਰ ਬਲਵੀਰ ਦੇ ਹਸਪਤਾਲ ਦਾ ਘਿਰਾਓ ਕੀਤਾ, ਕੋਈ ਆਇਆ ਮਿਲਣ ਤੁਹਾਨੂੰ?
ਹੁਣ ਆਏ ਆ ਆਪਣੇ ਬਲਵੀਰ ਸਿੰਘ ਦੇ ਸਿਹਤ ਮੰਤਰੀ ਦੇ ਬੇਟਾ ਜੀ, ਕਹਿੰਦੇ ਆ ਵੀ ਦੋ ਕੁ ਘੰਟੇ ਤੱਕ ਤੁਹਾਡੀ ਮੀਟਿੰਗ ਕਰਾ ਦਾਂਗੇ।
ਚੋਣ ਜਾਬਤਾ ਲੱਗਿਆ ਹੋਇਆ, ਤੁਹਾਨੂੰ ਲੱਗਦਾ ਧਰਨਾ ਸਹੀ ਹੈ ਤੁਹਾਡਾ ਇਹ?
ਚੋਣ ਜਾਬਤਾ ਲੱਗਿਆ, ਅਸੀਂ ਕਹਿੰਦੇ ਵੀ ਧਰਨਾ ਸਾਡਾ ਧਰਨਾ ਸਹੀ ਆ। ਜਦੋਂ ਇਹਨਾਂ ਨੇ ਚਿੱਠੀਆਂ ਲੈਟਰ ਆਪਣੇ ਚੋਣ ਜਾਬਤਾ ਵਿੱਚ ਜਾਰੀ ਕਰ ਸਕਦੇ, ਸਾਡੇ ਚੋਣ ਸਾਡਾ ਧਰਨਾ ਵੀ ਇਸ ਕਰਕੇ ਸਹੀ ਆ। ਜੇ ਆਪਣੀ ਲੈਟਰ ਜਾਰੀ ਕਰ ਲਈ ਇਹਨੀ ਚੋਣ ਜਾਬਤਾ ਦੀ ਕੋਈ ਨਹੀਂ ਕੀਤੀ, ਤਾਂ ਅਸੀਂ ਵੀ ਨਹੀਂ ਇਸ ਕਰਕੇ ਕੀਤੀ ਹੈਗੀ।
ਉਰੇ ਕਰੋ ਤੱਕ ਬੈਠੇ ਹੋ? ਉਰੇ ਕਦੋਂ ਤੱਕ ਬੈਠੇ ਹੋ?
ਅਸੀਂ ਸਵੇਰ ਦੇ ਅੱਠ ਸੱਤ ਸਾਢੇ ਸੱਤ ਵਜੇ ਦੇ ਬੈਠੇ ਆ।
ਕਿੰਨੇ ਵਜੇ ਤੱਕ ਧਰਨਾ ਚੱਲੂਗਾ?
ਸਾਡਾ ਜਿੰਨ ਤੱਕ ਸਾਡੀ ਮੀਟਿੰਗ ਸਿਹਤ ਮੰਤਰੀ ਨਾਲ ਨਹੀਂ ਹੋ ਸਕਦੀ, ਉਨ ਤੱਕ ਸਾਡਾ ਧਰਨਾ ਇੱਦਾਂ ਚੱਲਦਾ ਰਹੂਗਾ।